ਸਤਿ ਸ੍ਰੀ ਅਕਾਲ ਦੋਸਤੋ, ਜ਼ਿਲ੍ਹਾ ਫਰੀਦਕੋਟ ਦੇ ਪਿੰਡ ਸੁੱਖਣਵਾਲਾ ਦੇ ਵਿੱਚ ਹੋਏ Gurwinder singh ਦੇ ਕਤਲ ਨੂੰ ਲੈ ਕੇ ਜਿਹੜਾ ਹੁਣ ਅਦਾਲਤ ਵਿੱਚ ਕੇਸ ਚੱਲ ਰਿਹਾ ਹੈ, ਉਸ ਨੂੰ ਲੈ ਕੇ ਨਵੀਂ ਅਪਡੇਟ ਆਈ ਹੈ। Gurwinder singh ਦਾ 28-29 ਨਵੰਬਰ ਦੀ ਦਰਮਿਆਨੀ ਰਾਤ ਨੂੰ ਉਸ ਦੀ ਪਤਨੀ ਵੱਲੋਂ ਆਪਣੇ ਇੱਕ ਪ੍ਰੇਮੀ ਦੇ ਨਾਲ ਮਿਲ ਕੇ, ਹਰਕਮਲਪ੍ਰੀਤ ਦੇ ਨਾਲ ਮਿਲ ਕੇ ਜਿਹੜਾ ਸੀ ਉਹ ਕਤਲ ਕਰ ਦਿੱਤਾ ਗਿਆ ਸੀ। ਬੇਸ਼ੱਕ ਇਸ ਕਤਲ ਨੂੰ, ਇਸ ਵਾਰਦਾਤ ਨੂੰ ਲੁੱਟ-ਖੋਹ ਦੀ ਵਾਰਦਾਤ ਦਿਖਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਸੀ, ਪਰ ਪੁਲਿਸ ਦੀ ਸਖਤੀ ਨਾਲ ਪੁੱਛਗਿੱਛ ਤੋਂ ਬਾਅਦ ਉਸ ਦੀ ਪਤਨੀ ਨੇ ਮੰਨਿਆ ਕਿ ਜਿਹੜਾ ਉਸ ਦਾ ਕਤਲ ਹੈ ਉਹ ਸਾਡੇ ਵੱਲੋਂ ਜਿਹੜਾ ਮਿਲ ਕੇ ਕੀਤਾ ਗਿਆ ਹੈ, ਜਿਸ ਤੋਂ ਬਾਅਦ ਉਸ ਦੀ ਪਤਨੀ ਨੂੰ ਤੁਰੰਤ ਹਿਰਾਸਤ ਵਿੱਚ ਲੈ ਲਿਆ ਗਿਆ। ਉਸ ਤੋਂ ਬਾਅਦ ਜਿਹੜਾ ਹਰਕਮਲਪ੍ਰੀਤ ਸਿੰਘ ਸੀ ਉਹ ਜਿਵੇਂ ਫਰਾਰ ਸੀ, ਤਾਂ ਉਸਦੇ ਪਿਤਾ ਜੀ ਨੂੰ ਜਿਹੜਾ ਸੀ ਉਹ ਜਿਸ ਵੇਲੇ ਅਰੈਸਟ ਕੀਤਾ ਗਿਆ ਤਾਂ ਉਸ ਤੱਕ ਖਬਰ ਪਹੁੰਚੀ ਤਾਂ ਉਸਨੇ ਖੁਦ ਹੀ ਜਿਹੜਾ ਅਦਾਲਤ ਦੇ ਵਿੱਚ ਸਰੈਂਡਰ ਕਰ ਦਿੱਤਾ ਸੀ। ਉਸ ਤੋਂ ਬਾਅਦ ਜਿਹੜਾ ਉਸਦੇ ਨਾਲ ਇੱਕ ਦੋਸਤ ਹੋਰ ਆਇਆ ਹੋਇਆ ਸੀ ਵਿਸ਼ਵਜੀਤ ਸਿੰਘ, ਉਸ ਦੀ ਗ੍ਰਿਫਤਾਰੀ ਹੋਈ ਇਸ ਦੇ ਵਿੱਚ। ਉਸ ਤੋਂ ਬਾਅਦ ਇੱਕ ਲੜਕੀ ਹੋਰ ਜਿਹੜੀ ਵੀਰਿੰਦਰ ਕੌਰ ਹੈ, ਉਸ ਦੀ ਇਸ ਮਾਮਲੇ ਦੇ ਵਿੱਚ ਗ੍ਰਿਫਤਾਰੀ ਹੋਈ ਸੀ। ਪੁਲਿਸ ਵੱਲੋਂ ਜਦੋਂ ਇਨਵੈਸਟੀਗੇਸ਼ਨ ਕੀਤੀ ਗਈ ਤਾਂ ਉਸ ਦੀ ਵੀ ਇਸ ਕਤਲ ਮਾਮਲੇ ਦੇ ਵਿੱਚ ਸ਼ਮੂਲੀਅਤ ਪਾਈ ਗਈ ਸੀ। ਕਿਹਾ ਇਹ ਜਾ ਰਿਹਾ ਸੀ ਕਿ ਉਸ ਨੂੰ ਬਹੁਤ ਕੁਝ ਇਸ ਮਾਮਲੇ ਦੇ ਬਾਰੇ 'ਚ ਪਤਾ ਸੀ, ਤਾਂ ਉਸ ਤੋਂ ਬਾਅਦ ਉਸ ਨੂੰ ਵੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਸੀ। ਹੁਣ ਇਸ ਕੇਸ ਦੇ ਵਿੱਚ ਉਹ ਇੱਕ ਨਰਸਿੰਗ ਦੀ ਜਿਹੜੀ ਵਿਦਿਆਰਥਣ ਹੈ ਵੀਰਿੰਦਰ ਕੌਰ, ਉਸ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ, ਸੌਰੀ, ਅਦਾਲਤ ਵੱਲੋਂ ਜਿਹੜੇ ਦਿਸ਼ਾ ਨਿਰਦੇਸ਼ ਉਹ ਜਾਰੀ ਕੀਤੇ ਗਏ ਹੈ, ਕਿਉਂਕਿ ਉਸ ਦੇ ਜਿਹੜੇ ਐਗਜ਼ਾਮ ਹੈ ਉਹ ਸਿਰ 'ਤੇ ਨੇ। 29 ਦਸੰਬਰ ਤੋਂ 7 ਜਨਵਰੀ 2026 ਤੱਕ ਉਸ ਦੀਆਂ ਜਿਹੜੀਆਂ ਪ੍ਰੀਖਿਆਵਾਂ ਹੋਣੀਆਂ, ਉਹਨਾਂ ਨੂੰ ਲੈ ਕੇ ਅਦਾਲਤ ਵੱਲੋਂ ਜਿਹੜਾ ਫੈਸਲਾ ਦਿੱਤਾ ਗਿਆ ਹੈ ਉਹ ਇਹ ਹੈ ਕਿ ਜੱਜ ਸਾਹਿਬ ਜਿਹੜੀ ਜੁਗਰਾਜ ਸਿੰਘ ਦੀ ਅਦਾਲਤ ਨੇ Gurwinder singh ਕਤਲ ਕੇਸ ਵਿੱਚ ਗ੍ਰਿਫਤਾਰ ਨਰਸਿੰਗ ਦੀ ਵਿਦਿਆਰਥਣ ਵੀਰਿੰਦਰ ਕੌਰ ਨੂੰ ਆਪਣੀਆਂ ਸਾਲਾਨਾ ਪ੍ਰੀਖਿਆਵਾਂ ਵਿੱਚ ਬੈਠਣ ਦੀ ਇਜਾਜ਼ਤ ਦੇ ਦਿੱਤੀ ਹੈ। ਅਦਾਲਤ ਨੇ ਇਸ ਸਬੰਧ ਵਿੱਚ ਜੇਲ੍ਹ ਪ੍ਰਸ਼ਾਸਨ ਤੇ ਪੁਲਿਸ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਹੈ। ਫਰੀਦਕੋਟ ਦੀ ਰਹਿਣ ਵਾਲੀ ਵੀਰਿੰਦਰ ਕੌਰ ਮੋਗਾ ਦੇ ਇੱਕ ਨਿੱਜੀ ਕਾਲਜ ਦੇ ਵਿੱਚ ਨਰਸਿੰਗ ਦਾ ਜਿਹੜਾ ਕੋਰਸ ਉਹ ਕਰ ਰਹੀ ਹੈ। ਉਸ ਨੂੰ ਸੁੱਖਣਵਾਲਾ ਪਿੰਡ ਵਿੱਚ ਹੋਏ Gurwinder singh ਕਤਲ ਕੇਸ ਦੇ ਸਬੰਧ ਵਿੱਚ ਸਦਰ ਪੁਲਿਸ ਸਟੇਸ਼ਨ ਨੇ ਗ੍ਰਿਫਤਾਰ ਕੀਤਾ ਸੀ। ਉਹ ਮੁੱਖ ਦੋਸ਼ੀ Rupinder Kaur ਦੀ ਦੋਸਤ ਹੈ ਤੇ ਉਸ 'ਤੇ ਕਤਲ ਦੀ ਸਾਜ਼ਿਸ਼ ਵਿੱਚ ਸ਼ਾਮਲ ਹੋਣ ਦਾ ਦੋਸ਼ ਹੈ। ਵੀਰਿੰਦਰ ਕੌਰ ਇਸ ਸਮੇਂ ਨਿਆਂਇਕ ਹਿਰਾਸਤ ਵਿੱਚ ਹੈ। ਮੁਲਜ਼ਮ ਵਿਦਿਆਰਥਣ ਦੀਆਂ ਤੀਜੇ ਸਮੈਸਟਰ ਦੀਆਂ ਜਿਹੜੀਆਂ ਪ੍ਰੀਖਿਆਵਾਂ ਉਹ ਹੋਣੀਆਂ, ਜਿਸ ਦਾ ਕਰਕੇ ਉਸਨੇ ਆਪਣੇ ਵਕੀਲ ਦੇ ਰਾਹੀਂ ਅਦਾਲਤ ਵਿੱਚ ਪਟੀਸ਼ਨ ਦਾਇਰ ਕਰਕੇ ਸਾਲਾਨਾ ਪ੍ਰੀਖਿਆਵਾਂ ਵਿੱਚ ਬੈਠਣ ਦੀ ਇਜਾਜ਼ਤ ਮੰਗੀ। ਸੁਣਵਾਈ ਤੋਂ ਬਾਅਦ ਅਦਾਲਤ ਨੇ ਵਿਦਿਆਰਥੀ ਨੂੰ ਪ੍ਰੀਖਿਆਵਾਂ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦੇ ਦਿੱਤੀ ਹੈ। ਅਦਾਲਤ ਦੇ ਹੁਕਮਾਂ ਅਨੁਸਾਰ ਵਿਦਿਆਰਥਣ ਨੂੰ ਸਾਰੇ ਪ੍ਰੀਖਿਆ ਖਰਚੇ ਪਹਿਲਾਂ ਹੀ ਜੇਲ੍ਹ ਸੁਪਰਡੈਂਟ ਕੋਲ ਜਮ੍ਹਾਂ ਕਰਾਉਣੇ ਪੈਣਗੇ। ਜੇਲ੍ਹ ਸੁਪਰਡੈਂਟ ਨੂੰ ਪ੍ਰੀਖਿਆ ਲਈ ਸੁਰੱਖਿਆ ਅਤੇ ਪ੍ਰਬੰਧ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਹੈ। ਪ੍ਰੀਖਿਆ ਦੀ ਮਿਆਦ ਲਈ ਮੁਲਜ਼ਮ ਨੂੰ ਦੋ ਜ਼ਮਾਨਤਾਂ ਦੇ ਨਾਲ 2 ਲੱਖ ਰੁਪਏ ਦਾ ਨਿੱਜੀ ਜ਼ਮਾਨਤ ਬੌਂਡ ਜਿਹੜਾ ਜਮ੍ਹਾਂ ਕਰਨਾ ਹੋਵੇਗਾ। ਅਦਾਲਤ ਨੇ ਇਹ ਵੀ ਨਿਰਦੇਸ਼ ਦਿੱਤਾ ਕਿ ਵਿਦਿਆਰਥੀ ਮਾਮਲੇ ਦੀ ਜਾਂਚ ਜਾਂ ਗਵਾਹਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ। ਜਾਂਚ ਅਧਿਕਾਰੀ ਨੂੰ ਇਹ ਯਕੀਨੀ ਬਣਾਉਣ ਦੇ ਨਿਰਦੇਸ਼ ਦਿੱਤੇ ਗਏ ਹਨ ਕਿ ਪ੍ਰੀਖਿਆ ਦੌਰਾਨ ਮੁਲਜ਼ਮ ਦੇ ਨਾਲ ਦੋ ਪੁਲਿਸ ਅਧਿਕਾਰੀ ਮੌਜੂਦ ਰਹਿਣ। ਮੁਲਜ਼ਮ ਨੂੰ ਜੇਲ੍ਹ ਤੋਂ ਪ੍ਰੀਖਿਆ ਕੇਂਦਰ ਅਤੇ ਵਾਪਸ ਜੇਲ੍ਹ ਦੇ ਅਹਾਤੇ ਵਿੱਚ ਲਿਜਾਇਆ ਜਾਏਗਾ, ਕਿਉਂਕਿ ਸਾਫ਼ ਤੌਰ ਤੇ ਸਪਸ਼ਟ ਹੈ ਕਿ ਜੇਕਰ ਇਸ ਨੂੰ ਕਿਸੇ ਨਾਲ ਮਿਲਣ ਦਿੱਤਾ ਜਾਂਦਾ ਹੈ ਤਾਂ ਹੋ ਸਕਦਾ ਹੈ ਜਾਂਚ ਨੂੰ ਜਿਹੜਾ ਉਹ ਪ੍ਰਭਾਵਿਤ ਕਰੇ, ਕਿਉਂਕਿ ਪੁਲਿਸ ਬੜੀ ਮੁਸਤੈਦੀ ਦੇ ਨਾਲ ਜਾਂਚ ਕਰ ਰਹੀ ਹੈ। ਦੱਸਣ 'ਚ ਇਹ ਵੀ ਆ ਰਿਹਾ ਹੈ ਕਿ ਇੱਕ ਹੋਰ ਜਿਹੜਾ ਇਹਨਾਂ ਦੇ ਨਾਲ ਕੋਈ ਪੰਜਵਾਂ ਮੁਲਜ਼ਮ ਵੀ ਸ਼ਾਮਲ ਹੈ ਇਸ ਹੱਤਿਆਕਾਂਡ ਦੇ ਵਿੱਚ, ਕਿਉਂਕਿ ਜਦੋਂ Rupinder Kaur ਦਾ ਜਦੋਂ ਫੋਨ ਲੈਬ ਦੇ ਵਿੱਚ ਭੇਜਿਆ ਗਿਆ ਸੀ, ਜਦੋਂ ਜਾਂਚ ਚੱਲ ਰਹੀ ਸੀ, ਤਾਂ ਉਸਦੇ ਫੋਨ ਦੇ ਵਿੱਚੋਂ ਬਹੁਤ ਸਾਰੀਆਂ ਸਾਜ਼ਿਸ਼, ਹੱਤਿਆ ਨੂੰ ਜਿਹੜੀਆਂ ਅੰਜਾਮ ਦੇਣ ਵਾਲੀਆਂ ਜਿਹੜੀਆਂ ਸੀਰੀਅਲ ਸੀ, ਉਹ ਉਸਨੇ ਕਾਫੀ ਦੇਖੀਆਂ ਹੋਈਆਂ ਸੀ ਨੈਟਫਲਿਕਸ ਦੇ ਉੱਪਰ। ਤਾਂ ਉਹਨਾਂ ਨੇ ਉੱਥੋਂ ਹੀ ਇਸ ਕਤਲਕਾਂਡ ਨੂੰ ਜਿਹੜਾ ਅੰਜਾਮ ਦੇਣ ਦਾ ਸਭ ਕੁਝ ਸਿੱਖਿਆ ਸੀ। ਕਤਲ ਤੋਂ 2-4 ਦਿਨ ਪਹਿਲਾਂ ਇਹ ਵੀ ਦੇਖਣ ਦੇ ਵਿੱਚ ਆਇਆ ਕਿ ਉਸਦੇ ਜਿਹੜੇ ਸੱਸ ਸਹੁਰਾ ਸਨ, ਉਹਨਾਂ ਦੀ ਜਿਹੜੀ ਇੱਕ ਬੇਟੀ ਹੈ, ਲੜਕੇ ਜਿਹਨੂੰ ਕਤਲ ਕੀਤਾ ਉਹਦੀ ਭੈਣ ਕੈਨੇਡਾ ਦੇ ਵਿੱਚ ਰਹਿੰਦੀ ਹੈ। ਵਾਰਦਾਤ ਤੋਂ ਕੁਝ ਦਿਨ ਪਹਿਲਾਂ ਉਹਨਾਂ ਨੂੰ ਮਿਲਣ ਦੇ ਲਈ ਕੈਨੇਡਾ ਭੇਜ ਦਿੱਤਾ ਗਿਆ ਸੀ ਸੱਸ ਸਹੁਰੇ ਨੂੰ, ਤਾਂ ਕਿ ਉਸ ਵੇਲੇ ਘਰ ਦੇ ਵਿੱਚ ਹੋਰ ਕੋਈ ਵੀ ਨਾ ਹੋਵੇ। ਘਰ ਦੇ ਵਿੱਚ ਇਹ ਚਾਰ ਹੀ ਲੋਕ ਰਹਿੰਦੇ ਸਨ, Gurwinder Singh, ਉਸਦੀ ਪਤਨੀ ਤੇ ਗੁਰਵਿੰਦਰ ਦੇ ਮਾਤਾ ਪਿਤਾ। ਉਹਨਾਂ ਨੂੰ ਵੀ ਕੁਝ ਦਿਨ ਪਹਿਲਾਂ ਜਿਹੜਾ ਕੈਨੇਡਾ ਭੇਜ ਦਿੱਤਾ ਗਿਆ ਸੀ ਲੜਕੀ ਨੂੰ ਮਿਲਣ ਦੇ ਬਹਾਨੇ ਨਾਲ। ਤਾਂ ਉਸ ਤੋਂ ਬਾਅਦ ਇਹਨਾਂ ਨੇ ਇਸ ਘਟਨਾ ਨੂੰ ਜਿਹੜਾ ਅੰਜਾਮ ਦਿੱਤਾ ਸੀ। ਹੁਣ ਇਹਦੇ ਵਿੱਚ ਪੰਜਵਾਂ ਜਿਹੜਾ ਦੋਸ਼ੀ ਹੈ, ਉਸ ਦੀ ਜਿਹੜੀ ਭਾਲ ਹੈ ਉਹ ਜਾਰੀ ਹੈ। ਦੱਸਣ ਦੇ ਵਿੱਚ ਆਇਆ ਕਿ ਇਹਨਾਂ ਦੇ ਨਾਲ ਇੱਕ ਹੋਰ ਵੀ ਜਿਹੜਾ ਸੀ ਬੰਦਾ ਜਿਹੜਾ ਉਹ ਇਸ ਮਾਮਲੇ ਵਾਰਦਾਤ ਦੇ ਵਿੱਚ ਸ਼ਾਮਲ ਸੀ। ਧੰਨਵਾਦ।